ਲਾਹੇ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸ਼ੋਭਾ। ਚਿੰਤਾ ਲਾਹੇ ਹਮਾਰੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਉੱਤੇ ਬਿਰਾਜਮਾਨ ਸਰਬ ਕਾਇਨਾਤ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਤਿਨਾਂ ਦੀ ਮੁਬਾਰਕ ਹਜ਼ੂਰੀ ਦੇ ਅੰਦਰ ਜੁੜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਕਿ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਹੀ ਸੰਗਤ ਵੱਲੋਂ, ਇਲਾਕੇ ਦੀ ਸੰਗਤ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਦੋ ਜ਼ਰੂਰੀ ਬੇਨਤੀਆਂ ਨੇ ਕਿ ਜਿਨ੍ਹਾਂ ਵੀਰਾਂ ਭੈਣਾਂ ਦੇ ਕੋਲ ਮੋਬਾਈਲ ਫੋਨ ਨੇ, ਕਿਰਪਾ ਕਰਕੇ ਜਿੰਨਾ ਕੁ ਸਮਾਂ ਅਸੀਂ ਗੁਰੂ ਦੀ ਗੋਦ ਵਿੱਚ ਬੈਠਣਾ ਹੈ, ਆਪਾਂ ਸਾਰੇ ਹੀ ਆਪੋ ਆਪਣੇ ਮੋਬਾਈਲ ਫੋਨ ਸਾਇਲੈਂਟ ਕਰ ਲਈਏ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਬੁਲਾਰਾ ਆਪਣੀ ਗੱਲ ਕਹਿ ਰਿਹਾ ਹੁੰਦਾ ਹੈ, ਸਰੋਤਾ ਗੱਲ ਧਿਆਨ ਨਾਲ ਸੁਣ ਰਿਹਾ ਹੁੰਦਾ ਹੈ, ਤੇ ਸੁਭਾਵਿਕ ਗੱਲ ਹੈ ਜਦੋਂ ਵਿੱਚ ਮੋਬਾਈਲ ਦੀ ਰਿੰਗ ਵੱਜਦੀ, ਉਹ ਕਹਿਣ ਵਾਲੇ ਦਾ ਵੀ ਧਿਆਨ ਟੁੱਟਦਾ ਹੈ ਤੇ ਸੁਣਨ ਵਾਲੇ ਦਾ ਵੀ ਧਿਆਨ ਟੁੱਟ ਜਾਂਦਾ ਹੈ। ਦੂਸਰੀ ਬੇਨਤੀ ਹੈ, ਜਿਨ੍ਹਾਂ ਭੈਣਾਂ ਦੇ ਨਾਲ ਬੱਚੇ ਆਏ ਨੇ, ਬੜੇ ਪਿਆਰ ਦੇ ਨਾਲ ਬੱਚਿਆਂ ਨੂੰ ਆਪਣੀ ਗੋਦ ਵਿੱਚ ਬਿਠਾਈਏ ਤਾਂ ਕਿ ਸਾਡਾ ਮਨ ਜਿਹੜਾ ਹੈ ਸਤਿਗੁਰੂ ਦੀ ਵਿਚਾਰ ਵਾਸਤੇ ਤਿਆਰੀ ਵਿੱਚ ਆ ਸਕੇ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਗੁਰੂ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਦੋਵੇਂ ਹੱਥ ਜੋੜ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ 1666 ਈਸਵੀ ਨੂੰ ਹੋਇਆ। ਅਸਲ ਦੇ ਵਿੱਚ ਜਿਹੜੀ ਪਟਨਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਨਾ ਪਿਆਰਿਓ, ਇਹ ਧਰਤੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਚਰਨ ਮੁਬਾਰਕ ਧਰਤੀ ਹੈ। ਤੁਹਾਡੇ ਵਿੱਚ ਜਿਨ੍ਹਾਂ ਨੇ ਕਦੇ ਆਪ ਹਿਸਟਰੀ ਨੂੰ ਪੜ੍ਹਿਆ ਹੋਵੇਗਾ, ਉਹਨਾਂ ਨੂੰ ਪਤਾ ਹੋਵੇਗਾ, ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਪ੍ਰਚਾਰ ਕਰ ਰਹੇ ਸੀ ਤੇ ਚੱਲਦੇ ਚੱਲਦੇ ਧੰਨ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਿੱਥੇ ਅੱਜ ਗਊ ਘਾਟ ਗੁਰਦੁਆਰਾ ਸਾਹਿਬ ਬਣਿਆ, ਮਹਾਰਾਜ ਇਸ ਜਗ੍ਹਾ ਤੇ ਪਹੁੰਚੇ। ਉੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਚੋਜ ਵਰਤਾਇਆ। ਭਾਈ ਮਰਦਾਨੇ ਦੇ ਹੱਥਾਂ ਦੇ ਵਿੱਚ ਬੜਾ ਕੀਮਤੀ ਲਾਲ ਸਤਿਗੁਰੂ ਨੇ ਦਿੱਤਾ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਆਹ ਬੇਸ਼ਕੀਮਤੀ ਲਾਲ ਲੈ ਜਾਓ ਤੇ ਇਹਨੂੰ ਵੇਚ ਕੇ ਆਪਣਾ ਪ੍ਰਸ਼ਾਦਾ ਪਾਣੀ ਛਕ ਲੈਣਾ। ਭਾਈ ਮਰਦਾਨਾ ਜੀ ਉਸ ਕੀਮਤੀ ਲਾਲ ਨੂੰ ਆਪਣੇ ਹੱਥ ਵਿੱਚ ਲੈ ਕੇ ਤੁਰੇ ਨੇ। ਜਦੋਂ ਪਟਨੇ ਦੀਆਂ ਗਲੀਆਂ ਵਿੱਚ ਦੀ ਲੰਘ ਰਹੇ ਸਨ, ਕੋਈ ਭਾਈ ਮਰਦਾਨਾ ਜੀ ਨੂੰ ਕੱਪੜੇ ਭੇਟਾ ਕਰ ਰਿਹਾ ਸੀ, ਕੋਈ ਮਾਇਆ ਭੇਟਾ ਕਰ ਰਿਹਾ ਸੀ, ਕੋਈ ਕੀਮਤੀ ਸੁਗਾਤਾਂ ਭੇਟਾ ਕਰ ਰਿਹਾ ਸੀ। ਚੱਲਦੇ ਚੱਲਦੇ ਭਾਈ ਮਰਦਾਨਾ ਜੀ ਜਦੋਂ ਸਾਲਸ ਰਾਏ ਜੌਹਰੀ ਦੇ ਕੋਲ ਗਏ, ਜਿਹੜਾ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਸੀ। ਜਦੋਂ ਭਾਈ ਮਰਦਾਨਾ ਜੀ ਨੇ ਆਪਣਾ ਲਾਲ ਸਾਲਸ ਰਾਏ ਜੌਹਰੀ ਨੂੰ ਵਿਖਾਇਆ, ਉਹਨੇ ਆਪਣੀ ਜੇਬ ਵਿੱਚੋਂ 100 ਰੁਪਈਆ ਕੱਢਿਆ ਤੇ ਉਸ ਲਾਲ ਨੂੰ ਮੱਥਾ ਟੇਕਿਆ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ, ਕਹਿਣ ਲੱਗੇ, ਮੈਂ ਪਟਨੇ ਦੀਆਂ ਗਲੀਆਂ ਵਿੱਚ ਦੀ ਲੰਘਿਆ ਆ ਰਿਹਾ ਸੀ, ਕੋਈ ਕੱਪੜੇ ਦਾਨ ਕਰ ਰਿਹਾ ਸੀ, ਕੋਈ ਕੁਛ ਪੈਸੇ ਦੇ ਰਿਹਾ ਸੀ, ਤੁਸੀਂ 100 ਰੁਪਈਆ ਕੱਢਿਆ ਤੇ ਇਸ ਲਾਲ ਨੂੰ ਮੱਥਾ ਟੇਕਿਆ ਹੈ। ਮੈਂ ਤਾਂ ਲਾਲ ਤੁਹਾਡੇ ਕੋਲੇ ਤਾਂ ਵੇਚਣ ਵਾਸਤੇ ਆਇਆ ਕਿ ਮੈਨੂੰ ਥੋੜੇ ਬਹੁਤ ਪੈਸੇ ਦੇ ਦਿਓ, ਇਹਦੇ ਨਾਲ ਮੈਂ ਪ੍ਰਸ਼ਾਦਾ ਪਾਣੀ ਛਕ ਸਕਾਂ। ਸਾਲਸ ਰਾਏ ਜੌਹਰੀ ਜਿਹੜਾ ਬੜਾ ਇਮਾਨਦਾਰ ਸੀ, ਕਿੰਨੀ ਨੀਅਤ ਸਾਫ਼ ਹੋਏਗੀ। ਮਹਾਰਾਜ ਨੇ ਬਾਣੀ 'ਚ ਕਿਹਾ ਨਾ, ਜਿਹੜਾ ਅਸਲ ਗੁਰੂ ਦਾ ਪਿਆਰਾ ਹੈ ਨਾ, ਉਹਦੀ ਨੀਅਤ ਵਿੱਚ ਕਦੇ ਖੋਟ ਨਹੀਂ ਆਉਣੀ ਚਾਹੀਦੀ। ਤੇ ਖਿਆਲ ਕਰਿਆ ਜੇ, ਜਿਸ ਸਿੱਖ ਦੀ ਨੀਅਤ ਵਿੱਚ ਖੋਟ ਆ ਗਈ ਨਾ, ਉਹਦੇ ਘਰ ਕਦੇ ਭਾਗ ਨਹੀਂ ਲੱਗਦੇ। ਜਿਹੜੇ ਸੱਚੀ ਨੀਅਤ ਲੈ ਕੇ ਆਉਂਦੇ ਨੇ, ਜਿਹੜੇ ਸਾਫ਼ ਨੀਅਤ ਲੈ ਕੇ ਚੱਲਦੇ ਨੇ, ਗੁਰੂ ਨਾਨਕ ਦਾ ਘਰ ਕਦੇ ਵੀ ਉਹਦੇ ਘਰ ਵਿੱਚ ਕਮੀ ਨਹੀਂ ਰਹਿਣ ਦਿੰਦਾ।
ਜਿਹੜਾ ਸਾਲਸ ਰਾਏ ਜੌਹਰੀ ਸੀ, ਬੜਾ ਨੀਅਤ ਦਾ ਸਾਫ਼ ਸੀ। ਉਹਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਾ ਜੀ, ਜਿਹੜਾ ਲਾਲ ਤੁਹਾਡੇ ਹੱਥਾਂ ਵਿੱਚ ਹੈ ਨਾ, ਇਸ ਲਾਲ ਦੀ ਇੰਨੀ ਕੀਮਤ ਹੈ, ਮੈਂ ਸਾਰਾ ਕੁਝ ਆਪਣਾ ਵੇਚ ਦੇਵਾਂ, ਪਰ ਭਾਈ ਮਰਦਾਨਾ ਜੀ, ਮੈਂ ਇਹਦੀ ਕੀਮਤ ਨਹੀਂ ਤਾਰ ਸਕਦਾ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ। ਸਾਲਸ ਰਾਏ ਜੌਹਰੀ ਕਹਿੰਦਾ, ਇਸੇ ਕਰਕੇ ਮੈਂ 100 ਰੁਪਈਆ ਤੁਹਾਡੇ ਹੱਥਾਂ ਤੇ ਰੱਖ ਕੇ ਇਸ ਲਾਲ ਨੂੰ ਮੱਥਾ ਟੇਕਿਆ ਹੈ ਤਾਂ ਕਿ ਇਹਦੀ ਕੀਮਤ ਬਹੁਤ ਜ਼ਿਆਦਾ ਹੈ। ਭਾਈ ਮਰਦਾਨਾ ਜੀ ਹੈਰਾਨ ਹੋਏ ਤੇ ਭਾਈ ਮਰਦਾਨਾ ਜੀ ਉਹ ਲਾਲ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਦੋਂ ਕੋਲ ਗਏ ਤੇ ਸਾਰੀ ਘਟਨਾ ਬਿਆਨ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਚੱਲ ਕੇ ਭਾਈ ਸਾਲਸ ਰਾਏ ਜੌਹਰੀ ਦੇ ਕੋਲ ਆਏ। ਜਿਸ ਤਖਤ ਤੇ ਸਿੱਖੋ ਜਾ ਕੇ ਅੱਜ ਮੱਥਾ ਟੇਕਦੇ ਹੋ ਨਾ, ਜਿਹਨੂੰ ਆਪਾਂ ਹਰਮੰਦਰ ਸਾਹਿਬ ਪਟਨਾ ਸਾਹਿਬ ਦਾ ਤਖਤ ਕਹਿੰਦੇ ਆ, ਉਹ ਤਖਤ ਉਸ ਜਗ੍ਹਾ ਤੇ ਬਣਿਆ ਹੈ ਜਿਸ ਜਗ੍ਹਾ ਤੇ ਭਾਈ ਸਾਲਸ ਰਾਏ ਜੌਹਰੀ ਦਾ, ਬੋਲੋ ਜੀ, ਘਰ ਸੀ। ਜਦੋਂ ਮਹਾਰਾਜ ਉਹਦੇ ਘਰ ਵਿੱਚ ਗਏ, ਸਾਲਸ ਰਾਏ ਜੌਹਰੀ ਦੇ ਹੱਥ ਜੁੜੇ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰਕੇ ਮੇਰੇ ਘਰ ਵਿੱਚ ਰੈਣ ਬਸੇਰਾ ਕਰੋ। ਉੱਥੇ ਮਹਾਰਾਜ ਨੇ ਫਿਰ ਇੱਕ ਬਚਨ ਵਰਤਿਆ, ਆਖਿਆ, ਸਾਲਸ ਰਾਏ, ਆਵਾਂਗੇ ਤੇਰੇ ਘਰ ਵਿੱਚ ਜ਼ਰੂਰ, ਪਰ ਇਸ ਜਾਮੇ ਵਿੱਚ ਨਹੀਂ, ਕਿਸੇ ਹੋਰ ਜਾਮੇ ਵਿੱਚ ਆਵਾਂਗੇ। ਤੇ ਮਹਾਰਾਜ ਦਾ ਬਚਨ ਫਿਰ ਉਦੋਂ ਪੂਰਾ ਹੋਇਆ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਉਸ ਜਗ੍ਹਾ ਤੇ ਗਏ। ਲੰਮਾ ਸਮਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਸ ਜਗ੍ਹਾ ਤੇ ਰੁਕੇ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕਹੇ ਸਨ, ਸਾਲਸ ਰਾਏ ਜੌਹਰੀ, ਏਦਾਂ ਦਾ ਵਰਤਾਰਾ ਤੇਰੇ ਘਰ ਵਿੱਚ ਵਾਪਰੇਗਾ, ਗੁਰੂ ਰਹਿੰਦੀ ਦੁਨੀਆ ਤੱਕ ਤੇਰੇ ਘਰੋਂ ਕਦੇ ਜਾਏਗਾ ਹੀ ਨਹੀਂ। ਇਹ ਬਚਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਨ। ਅੱਜ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦੋ ਟਾਈਮ ਉਸ ਜਗ੍ਹਾ ਤੇ ਹੁੰਦਾ ਹੈ ਜਿਸ ਜਗ੍ਹਾ ਤੇ ਭਾਈ ਸਾਲਸ ਰਾਏ ਜੌਹਰੀ ਦਾ ਘਰ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਜਗ੍ਹਾ ਤੇ ਠਹਿਰੇ, ਉਹਨਾਂ ਦਾ ਪਰਿਵਾਰ ਠਹਿਰਿਆ ਔਰ ਉਸੇ ਜਗ੍ਹਾ ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ, ਬੋਲੋ ਜੀ, ਪ੍ਰਕਾਸ਼ ਹੋਇਆ। ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ 1666 ਈਸਵੀ ਨੂੰ, ਕਦੇ ਇਤਿਹਾਸ ਦੇ ਪੰਨਿਆਂ ਨੂੰ ਪੜ੍ਹ ਕੇ ਵੇਖਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤੇ ਮਾਤਾ ਗੁਜਰੀ ਜੀ ਦੇ ਆਨੰਦ ਕਾਰਜ ਨੂੰ 33 ਸਾਲ ਬੀਤ ਚੁੱਕੇ ਸਨ। ਬੜਾ ਵੱਡਾ ਸਮਾਂ ਸੀ। 33 ਸਾਲ ਬੀਤਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਪਰ ਹਿਸਟਰੀ ਨੂੰ ਪੜ੍ਹ ਕੇ ਵੇਖਿਓ, ਇੱਕ ਦਿਨ ਵੀ ਮਾਤਾ ਗੁਜਰੀ ਜੀ ਦੀ ਸੱਸ ਨੇ ਕਦੇ ਮਿਹਣਾ ਨਹੀਂ ਮਾਰਿਆ, ਧੀਏ ਇੰਨਾ ਸਮਾਂ ਹੋ ਗਿਆ ਤੇਰੇ ਘਰ ਵਿੱਚ ਅੱਜ ਤੱਕ ਔਲਾਦ ਪੈਦਾ ਨਹੀਂ ਹੋਈ। ਇੱਕ ਦਿਨ ਵੀ ਮਿਹਣਾ ਨਹੀਂ ਮਾਰਿਆ। ਅੱਜ ਤੁਸੀਂ ਅੰਦਾਜ਼ਾ ਲਾ ਕੇ ਵੇਖੋ, ਇੱਥੇ 4-5 ਸਾਲ ਨੂੰਹ ਦੇ ਘਰ ਵਿੱਚ ਔਲਾਦ ਨਾ ਹੋਵੇ ਤੇ ਸਾਡੇ ਸੁਭਾਅ ਇਦਾਂ ਦੇ ਬਣ ਗਏ ਨੇ, ਸਾਡੇ ਅੰਦਰ ਇੰਨੀ ਕੁ ਸਹਿਣਸ਼ੀਲਤਾ ਹੈ। ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਣ ਵਾਲਿਆਂ ਦੀਆਂ ਗੱਲਾਂ ਤਲਾਕਾਂ ਤੱਕ ਚਲੀਆਂ ਜਾਂਦੀਆਂ ਨੇ। ਜੇ 4-5 ਸਾਲ ਕਿਤੇ ਘਰ ਵਿੱਚ ਧੀ ਪੁੱਤ ਪੈਦਾ ਨਾ ਹੋਵੇ, ਜ਼ਿੰਦਗੀ ਦੇ 33 ਸਾਲ ਮਾਤਾ ਗੁਜਰ ਕੌਰ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਤੇ ਭਰੋਸਾ ਰੱਖਿਆ। ਇੱਕ ਦਿਨ ਵੀ ਘਰ ਵਿੱਚੋਂ ਕਿਤੇ ਉਲਾਂਭਾ ਨਹੀਂ ਮਿਲਿਆ। ਜ਼ਿੰਦਗੀ ਦੇ 33 ਸਾਲ ਗੁਰੂ ਤੇ ਭਰੋਸਾ ਰੱਖ ਕੇ ਬਤੀਤ ਕੀਤੇ ਤੇ ਜਿਸ ਦਿਨ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ, ਗੁਰੂ ਤੇਗ ਬਹਾਦਰ ਸਾਹਿਬ ਆਪਣੇ ਘਰ ਵਿੱਚ ਨਹੀਂ ਸੀ। ਇੰਨਿਆਂ ਸਾਲਾਂ ਬਾਅਦ ਘਰ ਵਿੱਚ ਪੁੱਤ ਪੈਦਾ ਹੋਵੇ ਤੇ ਬਾਪ ਵਿਦੇਸ਼ ਬੈਠਾ ਹੋਵੇ, ਸਾਰਾ ਕੁਝ ਛੱਡ ਕੇ ਇਸ ਖੁਸ਼ੀ ਦੇ ਮੌਕੇ ਵਿੱਚ ਘਰ ਵਿੱਚ ਸ਼ਾਮਲ ਹੋ ਜਾਂਦਾ। ਪਰ ਕਦੇ ਖਿਆਲ ਕਰਨਾ, ਜਿਸ ਦਿਨ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਢਾਕੇ ਬੰਗਾਲ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ। ਤੇ ਇਤਿਹਾਸਕਾਰਾਂ ਨੇ ਲਿਖਿਆ ਹੈ, ਕਹਿਣ ਲੱਗੇ ਜਿਸ ਦਿਨ ਮਹਾਰਾਜ ਦਾ ਪ੍ਰਕਾਸ਼ ਹੋਣਾ ਸੀ ਨਾ, ਸਾਰੀ ਰਾਤ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸੁੱਤੇ ਨਹੀਂ, ਸਾਰੀ ਰਾਤ ਮਾਲਕ ਦੀ ਯਾਦ ਵਿੱਚ ਜੁੜੇ ਰਹੇ। ਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਅੰਮ੍ਰਿਤ ਵੇਲੇ ਗੁਰਬਾਣੀ ਦਾ ਕੀਰਤਨ ਚੱਲਿਆ ਤੇ ਮਹਾਰਾਜ ਦੇ ਚਿਹਰੇ ਤੇ ਮੁਸਕਰਾਹਟ ਸੀ। ਅੱਜ ਸਿੱਖਾਂ ਨੇ ਪੁੱਛਿਆ, ਆਖਿਆ ਮਹਾਰਾਜ ਤੁਸੀਂ ਸਾਰੀ ਰਾਤ ਨਹੀਂ ਸੁੱਤੇ, ਅੱਜ ਕੀਰਤਨ ਚੱਲਦਾ ਹੈ, ਤੁਹਾਡੇ ਚਿਹਰੇ ਤੇ ਮੁਸਕਰਾਹਟ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਸਿੱਖਾਂ ਨੂੰ ਦੱਸਦੇ ਪਏ ਨੇ, ਸਿੱਖੋ ਅੱਜ ਮੇਰੇ ਘਰ ਵਿੱਚ ਉਹ ਲਾਲ ਪੈਦਾ ਹੋਇਆ ਹੈ ਜਿਹਨੇ ਹਰ ਦੁਖੀ ਤੇ ਮਜਲੂਮ ਵਾਸਤੇ ਆਪਣੀ ਛਾਤੀ ਡਾਹ ਕੇ ਅੱਗੇ ਖਲੋਣਾ ਹੈ। ਇਹ ਬਚਨ ਸਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ। ਤਾਂ ਹੀ ਕਿਸੇ ਕਵੀ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਬਤ ਲਿਖਿਆ ਹੈ। ਉਹ ਕਵੀ ਲਿਖਦਾ ਹੈ, ਮਾਂ ਗੁਜਰੀ ਨੇ ਦੁਨੀਆ ਅੰਦਰ ਇੱਕ ਐਸਾ ਪੁੱਤਰ ਜਣਿਆ, ਜਿਸ ਦੇ ਜਿਹਾ ਨਾ ਕੋਈ ਡਿੱਠਾ ਜੱਗ ਤੇ, ਨਾ ਕੋਈ ਪਿੱਛੇ ਬਣਿਆ। ਹਰ ਸੁੱਖ ਕੋਲੋਂ ਦੂਰ ਰਿਹਾ ਉਹ, ਹਰ ਦੁੱਖ ਦੇ ਪਰ ਨੇੜੇ, ਹਰ ਮਜ਼ਲੂਮ ਦੀ ਰਾਖੀ ਖਾਤਰ ਉਹ ਜ਼ਾਲਮ ਸਾਵੇਂ ਤਣਿਆ। ਉਹ ਕਵੀ ਲਿਖਦਾ ਹੈ, ਕਹਿੰਦਾ ਕਦੇ ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖਣਾ, ਆਪਣੇ ਆਪ ਲਈ ਕੁੱਲ ਦੁਨੀਆ ਮਰਦੀ ਹੈ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਿੱਖਾਂ ਦੇ ਇੱਕ ਐਸੇ ਗੁਰੂ ਨੇ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆਉਂਦੀਆਂ ਹੋਈਆਂ ਬਿਪਤਾ ਨੂੰ ਆਪਣੇ ਤਨ ਉੱਤੇ ਝੱਲ ਕੇ ਵਿਖਾਇਆ ਹੈ।
ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਵਕਤ ਇਤਿਹਾਸ ਕਹਿੰਦਾ ਹੈ ਠਸਕੇ ਦੀ ਧਰਤੀ ਦਾ ਰਹਿਣ ਵਾਲਾ ਭੀਖਮ ਸ਼ਾਹ। ਅੱਜ ਮੈਂ ਕਹਿੰਦਾ ਸਿੱਖੋ, ਜਿਸ ਨਿਮਰਤਾ ਤੇ ਜਿਸ ਸ਼ਰਧਾ ਦੇ ਨਾਲ ਕਦੇ ਭੀਖਮ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਆਪਣਾ ਸੀਸ ਝੁਕਾਇਆ ਸੀ ਨਾ, ਅੱਜ ਇਹ ਨਿਮਰਤਾ, ਅੱਜ ਇਹ ਸਾਡੇ ਅੰਦਰ ਗੁਰੂ ਦੇ ਪ੍ਰਤੀ ਇੰਨਾ ਪਿਆਰ ਪੈਦਾ ਹੋਣਾ ਚਾਹੀਦਾ ਹੈ। ਬੇਸ਼ੱਕ ਉਹ ਮੁਸਲਮਾਨ ਹੈ, ਉਹਨੇ ਜਦੋਂ ਵੀ ਪੰਜ ਨਮਾਜ਼ਾਂ ਨੂੰ ਅਦਾ ਕਰਨਾ, ਉਹਨੇ ਲਹਿੰਦੇ ਵੱਲ ਨੂੰ ਸਜਦਾ ਕਰਨਾ ਨਮਾਜ਼ ਪੜ੍ਹ ਕੇ। ਜਿਸ ਦਿਨ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਦਿਨ ਉਹਨੇ ਨਮਾਜ਼ ਅਦਾ ਕੀਤੀ। ਜਦੋਂ ਨਮਾਜ਼ ਦੀ ਸਮਾਪਤੀ ਹੋਈ, ਅੱਜ ਉਹਨੇ ਲਹਿੰਦੇ ਦੀ ਬਜਾਏ ਅੱਜ ਚੜ੍ਹਦੇ ਵਾਲੇ ਪਾਸੇ ਨੂੰ ਸਜਦਾ ਕੀਤਾ। ਉਹਦੇ ਚੇਲਿਆਂ ਨੇ ਹੈਰਾਨ ਹੋ ਕੇ ਪੁੱਛਿਆ, ਆਖਿਆ, ਭੀਖਮ ਸ਼ਾਹ, ਅੱਜ ਕੀ ਕਾਰਨ ਹੈ ਤੁਸੀਂ ਮੁਸਲਮਾਨ ਧਰਮ ਦੀ ਮਰਿਆਦਾ ਬਦਲ ਦਿੱਤੀ ਹੈ? ਆਪਾਂ ਤਾਂ ਨਮਾਜ਼ ਅਦਾ ਕਰਕੇ ਲਹਿੰਦੇ ਵਾਲੇ ਪਾਸੇ ਨੂੰ ਸਜਦਾ ਕਰਦੇ ਹਾਂ, ਤੁਸੀਂ ਅੱਜ ਚੜ੍ਹਦੇ ਵਾਲੇ ਪਾਸੇ ਨੂੰ ਸਜਦਾ ਕੀਤਾ ਹੈ। ਤੇ ਭੀਖਮ ਸ਼ਾਹ ਦੇ ਸ਼ਬਦ ਸਨ, ਆਪਣੇ ਚੇਲਿਆਂ ਨੂੰ ਕਹਿੰਦਾ, ਜਿਸ ਅੱਲਾਹ ਵਾਸਤੇ ਮੈਂ ਨਿਤ ਇਬਾਦਤ ਕਰਦਾ ਹਾਂ, ਅੱਜ ਸਰੀਰਕ ਜਾਮਾ ਲੈ ਕੇ ਉਹ ਅੱਲਾਹ ਇਸ ਦੁਨੀਆ ਤੇ ਪ੍ਰਗਟ ਹੋਇਆ। ਉਹਦੇ ਚੇਲਿਆਂ ਨੇ ਸ਼ੰਕਾ ਜ਼ਾਹਰ ਕਰਕੇ ਆਖਿਆ, ਅਸੀਂ ਏਦਾਂ ਨਹੀਂ ਮੰਨਾਂਗੇ, ਸਾਨੂੰ ਲੈ ਕੇ ਚੱਲ ਤੇ ਦਰਸ਼ਨ ਦਿਦਾਰੇ ਕਰਵਾ ਕੇ ਲਿਆ। ਭੀਖਮ ਸ਼ਾਹ ਤੁਰਿਆ ਆਪਣੇ ਚੇਲਿਆਂ ਨੂੰ ਨਾਲ ਲੈ ਕੇ, ਠਸਕੇ ਦੀ ਧਰਤੀ ਤੋਂ ਮੰਜ਼ਲਾਂ ਨੂੰ ਮਾਰਦਾ ਹੋਇਆ ਜਦੋਂ ਮਹਾਰਾਜ ਦੇ ਪ੍ਰਕਾਸ਼ ਅਸਥਾਨ ਦੇ ਕੋਲ ਪਹੁੰਚਿਆ, ਆਪਣੇ ਚੇਲੇ ਨਾਲ ਸਨ ਉਸਦੇ, ਉਹਨੇ ਇੱਕ ਗੱਲ ਕਹੀ, ਮੈਂ ਮਹਾਰਾਜ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਮਾਮਾ ਕਿਰਪਾਲ ਚੰਦ ਜੀ ਨੇ ਭੀਖਮ ਸ਼ਾਹ ਨੂੰ ਆਖਿਆ, ਅੱਜ ਤੱਕ ਇਹਨਾਂ ਦੇ ਪਿਤਾ ਜੀ ਨੇ ਆ ਕੇ ਪੁੱਤ ਦਾ ਮੁਖ ਨਹੀਂ ਵੇਖਿਆ, ਤੇ ਜਿੰਨਾ ਚਿਰ ਪਿਤਾ ਜੀ ਘਰ ਨਹੀਂ ਆਉਣਗੇ ਓਨਾ ਚਿਰ ਕਿਸੇ ਨੂੰ ਵੀ ਦਰਸ਼ਨ ਨਹੀਂ ਕਰਾਏ ਜਾਣਗੇ। ਮਾਮਾ ਕਿਰਪਾਲ ਚੰਦ ਜੀ ਨੇ ਆਖਿਆ, ਤੁਹਾਨੂੰ ਰਹਿਣ ਵਾਸਤੇ ਜਗ੍ਹਾ ਮਿਲੇਗੀ, ਛਕਣ ਵਾਸਤੇ ਪ੍ਰਸ਼ਾਦਾ ਪਾਣੀ ਮਿਲੇਗਾ, ਜਿੰਨਾ ਸਮਾਂ ਚਾਹੋ ਤੁਸੀਂ ਇੱਥੇ ਰਹਿ ਸਕਦੇ ਹੋ। ਮੈਂ ਕਹਿੰਦਾ ਕਿੰਨਾ ਕੁ ਪ੍ਰੇਮ ਵਿੱਚ ਭਿੱਜਿਆ ਹੋਏਗਾ। ਉਹਦੇ ਅੰਦਰੋਂ ਇੱਕ ਆਵਾਜ਼ ਨਿਕਲੀ, ਜਿੰਨਾ ਚਿਰ ਮੈਂ ਆਪਣੇ ਗੁਰੂ ਦੇ ਦਰਸ਼ਨ ਨਹੀਂ ਕਰ ਲੈਂਦਾ, ਮੈਂ ਇੱਕ ਕਿਣਕਾ ਵੀ ਆਪਣੇ ਮੁਖ ਉੱਤੇ ਖਾਣੇ ਦਾ, ਬੋਲੋ ਜੀ, ਨਹੀਂ ਰੱਖਾਂਗਾ। ਅੱਜ ਸਿੱਖਾ ਕਿਤੇ ਤੇਰੀ ਭਾਵਨਾ ਇਦਾਂ ਦੀ ਬਣ ਜਾਏ, ਅੱਜ ਤੇਰਾ ਅੰਦਰ ਇਦਾਂ ਦਾ ਬਣੇ, ਤੇਰੇ ਮਨ ਵਿੱਚ ਇੰਨਾ ਪ੍ਰੇਮ ਤੇ ਪਿਆਰ ਗੁਰੂ ਦੇ ਪ੍ਰਤੀ ਆ ਜਾਏ, ਤੂੰ ਜਿੰਨਾ ਚਿਰ ਨਿਤਨੇਮ ਆਪ ਨਾ ਕਰ ਲਵੇਂ, ਤੇਰਾ ਦਿਲ ਨਾ ਕਰੇ ਕੁਝ ਛਕਣ ਵਾਸਤੇ। ਅੱਜ ਧਿਆਨ ਮਾਰੋ, ਜਿੰਨੇ ਕੁ ਆਪਾਂ ਇੱਥੇ ਜੁੜ ਕੇ ਬੈਠੇ ਆ, ਕਿੰਨਿਆਂ ਦੇ ਪਰਿਵਾਰਾਂ ਦੀ ਸ਼ੁਰੂਆਤ ਸਵੇਰ ਵੇਲੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਤੋਂ ਹੁੰਦੀ ਹੈ। ਕਿੰਨੇ ਘਰ ਹੋਣਗੇ ਸਿੱਖਾਂ ਦੇ?
ਕਿੰਨੇ ਸਿੱਖ ਹੋਣਗੇ ਜਿਹੜੇ ਸ਼ਾਮ ਨੂੰ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਕਰਕੇ ਤੇ ਸੋਹਿਲਾ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਕਰਕੇ ਸੌਂਦੇ ਹੋਣਗੇ? ਇਹ ਮਹਾਰਾਜ ਨੇ ਸਾਨੂੰ ਸੰਦੇਸ਼ ਦਿੱਤਾ ਹੈ। ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਰਸਾ ਦੇ ਕੰਢੇ ਤੇ ਆਏ, ਪਿੱਛੋਂ ਵੈਰੀਆਂ ਨੇ ਹੱਲਾ ਕੀਤਾ ਸੀ, ਚਾਹੁੰਦੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਸਰਸਾ ਨੂੰ ਪਾਰ ਕਰਕੇ ਵੀ ਨਿਤਨੇਮ ਕਰ ਸਕਦੇ ਸੀ, ਪਰ ਇਹਦਾ ਕਾਰਨ ਸੀ, ਮਹਾਰਾਜ ਨੇ ਆਖਿਆ, ਸਿੱਖ ਦੀ ਜ਼ਿੰਦਗੀ 'ਚ ਦੁੱਖ ਆਵੇ, ਸਿੱਖ ਦੀ ਜ਼ਿੰਦਗੀ 'ਚ ਸੁੱਖ ਆਵੇ, ਮੈਂ ਆਪਣੇ ਸਿੱਖ ਨੂੰ ਇੰਨਾ ਪੱਕਾ ਕਰਕੇ ਜਾਵਾਂਗਾ, ਮੇਰਾ ਸਿੱਖ ਕਦੇ ਨਿਤਨੇਮ ਦਾ ਪੱਲਾ ਨਹੀਂ ਛੱਡੇਗਾ। ਇੱਕ ਪਾਸੇ ਮਹਾਰਾਜ ਜੰਗ ਲੜਦੇ ਸੀ ਔਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖ ਢਾਲਾਂ ਤੇ ਤਲਵਾਰਾਂ ਚਲਾ ਚਲਾ ਕੇ ਸਿੱਖਾਂ ਦੇ ਹੱਥਾਂ ਵਿੱਚੋਂ ਖੂਨ ਵਗ ਰਿਹਾ ਸੀ। ਦੂਜੇ ਪਾਸੇ ਦੁਨੀਆ ਦਾ ਮਾਲਕ ਸਰਸਾ ਦੇ ਕੰਢੇ ਤੇ ਬੈਠਾ ਆਪ ਆਸਾ ਕੀ ਵਾਰ ਦੀ ਪਾਵਨ ਬਾਣੀ ਦਾ ਕੀਰਤਨ ਕਰਦਾ ਸੀ। ਮਹਾਰਾਜ ਨੇ ਬਾਣੀ ਦਾ ਪੱਲਾ ਨਹੀਂ ਛੱਡਿਆ। ਭੀਖਮ ਸ਼ਾਹ ਇੰਨਾ ਪਿਆਰ ਵਿੱਚ ਭਿੱਜਿਆ, ਕਹਿਣ ਲੱਗਾ, ਜਿੰਨਾ ਚਿਰ ਸਤਿਗੁਰੂ ਦੇ ਦਰਸ਼ਨ ਨਹੀਂ ਕਰਾਉਂਗੇ, ਓਨਾ ਚਿਰ ਮੈਂ ਕੁਝ ਵੀ ਛਕਣ ਵਾਸਤੇ ਤਿਆਰ ਨਹੀਂ ਹਾਂ। ਆਖਰਕਾਰ ਫਿਰ ਸਾਰੇ ਪਰਿਵਾਰ ਨਾਲ ਸਲਾਹ ਕੀਤੀ ਗਈ ਤੇ ਜਦੋਂ ਭੀਖਮ ਸ਼ਾਹ ਨੂੰ ਦਰਸ਼ਨਾਂ ਦੀ ਆਗਿਆ ਦਿੱਤੀ ਤੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋ ਗਿਆ। ਅੱਜ ਸਾਡੇ ਮਨ ਵਿੱਚ ਵੀ ਕਈ ਵਾਰ ਗੁਰੂ ਦੇ ਪ੍ਰਤੀ ਹਜ਼ਾਰਾਂ ਸ਼ੰਕੇ ਖੜੇ ਕੀਤੇ ਜਾਂਦੇ ਨੇ। ਭੀਖਮ ਸ਼ਾਹ ਦੇ ਮਨ ਵਿੱਚ ਸ਼ੰਕਾ ਪੈਦਾ ਹੋਇਆ ਕਿ ਮੈਂ ਵੇਖਾਂ ਤਾਂ ਸਹੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਹਿੰਦੂਆਂ ਨੂੰ ਪਿਆਰ ਕਰਦੇ ਨੇ ਕਿ ਮੁਸਲਮਾਨਾਂ ਨੂੰ ਪਿਆਰ ਕਰਦੇ ਨੇ। ਉਹਦੇ ਮਨ ਦਾ ਸ਼ੰਕਾ ਸੀ। ਉਹਨੇ ਦੋ ਕੁੱਜੀਆਂ ਆਪਣੇ ਹੱਥ ਵਿੱਚ ਲਈਆਂ ਤੇ ਲੈ ਕੇ ਜਦੋਂ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਗਿਆ ਨਾ, ਤੇ ਕਦੇ ਖਿਆਲ ਕਰਿਓ, ਮਹਾਰਾਜ ਦੇ ਕੋਮਲ ਚਰਨਾਂ ਤੇ ਜਦੋਂ ਆਪਣਾ ਸਿਰ ਰੱਖਿਆ, ਮਹਾਰਾਜ ਦੇ ਕੋਮਲ ਚਰਨਾਂ ਤੇ ਮੱਥਾ ਟੇਕਿਆ, ਦੋਵੇਂ ਕੁੱਜੀਆਂ ਪਰਖਣ ਵਾਸਤੇ ਮਹਾਰਾਜ ਨੂੰ ਸਾਹਮਣੇ ਕੀਤੀਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬੇਸ਼ੱਕ ਬਚਪਨ ਦੇ ਵਿੱਚ ਸਨ, ਪਰ ਮਹਾਰਾਜ ਨੇ ਆਪਣੇ ਦੋਵੇਂ ਹੱਥ ਉਹਨਾਂ ਦੋਵਾਂ ਕੁੱਜੀਆਂ ਦੇ ਉੱਤੇ ਰੱਖੇ। ਭੀਖਮ ਸ਼ਾਹ ਖੁਸ਼ੀ ਵਿੱਚ ਝੂਮ ਉੱਠਿਆ, ਕਹਿਣ ਲੱਗਾ, ਮਹਾਰਾਜ, ਅੱਜ ਮਨ ਦਾ ਸ਼ੰਕਾ ਨਿਵਰਤ ਹੋ ਗਿਆ ਹੈ, ਅੱਜ ਮੈਨੂੰ ਪਤਾ ਲੱਗ ਗਿਆ ਹੈ ਤੁਸੀਂ ਇਕੱਲੇ ਹਿੰਦੂਆਂ ਤੇ ਮੁਸਲਮਾਨਾਂ ਦੇ ਨਹੀਂ, ਤੁਸੀਂ ਤਾਂ ਸਾਰੀ ਕਾਇਨਾਤ ਦੇ ਸਾਂਝੇ ਰਹਿਬਰ ਹੋ। ਇਹ ਬਚਨ ਕਹਿ ਭੀਖਮ ਸ਼ਾਹ ਨੇ ਆਖਿਆ, ਮਹਾਰਾਜ, ਤੁਸੀਂ ਕੁੱਲ ਦੁਨੀਆ ਦੇ ਸਾਂਝੇ ਰਹਿਬਰ ਹੋ, ਤੁਹਾਡੇ ਦਰ ਉੱਤੇ ਭਾਵੇਂ ਹਿੰਦੂ ਆ ਜਾਏ, ਤੁਹਾਡੇ ਦਰ ਉੱਤੇ ਭਾਵੇਂ ਚੱਲ ਕੇ ਮੁਸਲਮਾਨ ਆ ਜਾਏ, ਤੁਹਾਡੇ ਦਰ ਉੱਤੇ ਕਿਸੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਕੋਈ ਚੱਲ ਕੇ ਆ ਜਾਏ, ਮਹਾਰਾਜ ਮੈਨੂੰ ਯਕੀਨ ਹੈ ਤੁਸੀਂ ਆਏ ਹੋਏ ਦੀ ਹਰ ਇੱਕ ਦੀ ਰੱਖਿਆ ਜ਼ਰੂਰ ਕਰੋਗੇ।
ਉਹਦਾ ਮਹਾਰਾਜ ਨੇ ਸ਼ੰਕਾ ਨਿਵਰਤ ਕੀਤਾ। ਆਖਰਕਾਰ ਮਹਾਰਾਜ ਫਿਰ ਪਟਨੇ ਦੀਆਂ ਗਲੀਆਂ ਵਿੱਚ ਖੇਡਣ ਲੱਗੇ ਤੇ ਪਟਨੇ ਦੀਆਂ ਗਲੀਆਂ ਵਿੱਚ ਖੇਡਦਿਆਂ ਮਹਾਰਾਜ ਆਪਣੇ ਹਾਣੀਆਂ ਨਾਲ ਖੇਡ ਰਹੇ ਸੀ। ਵਕਤ ਦਾ ਬਾਦਸ਼ਾਹ ਜਦੋਂ ਪਟਨੇ ਦੀਆਂ ਗਲੀਆਂ ਵਿੱਚ ਦੀ ਲੰਘਿਆ, ਸਾਰੇ ਪਟਨੇ ਸ਼ਹਿਰ ਦੇ ਲੋਕਾਂ ਨੇ ਉਹਦੇ ਸਾਹਮਣੇ ਆਪਣਾ ਸਿਰ ਨੀਵਾਂ ਕੀਤਾ। ਮਹਾਰਾਜ ਨੇ ਆਪਣੇ ਹਾਣੀਆਂ ਨੂੰ ਆਖਿਆ, ਆਪਾਂ ਇਸ ਬਾਦਸ਼ਾਹ ਦੇ ਸਾਹਮਣੇ ਮੱਥਾ ਨਹੀਂ ਟੇਕਣਾ। ਭਾਈ ਵੀਰ ਸਿੰਘ ਜੀ ਇਸ ਗੱਲ ਦਾ ਜ਼ਿਕਰ ਕਰਦੇ ਨੇ, ਕਹਿਣ ਲੱਗੇ ਜਦੋਂ ਬਾਦਸ਼ਾਹ ਕੋਲ ਦੀ ਲੰਘਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣਾ ਸਿਰ ਨਹੀਂ ਝੁਕਾਇਆ ਉਹਦੇ ਸਾਹਮਣੇ। ਜਦੋਂ ਆਮ ਲੋਕਾਂ ਨੇ ਇਸ ਵਰਤਾਰੇ ਨੂੰ ਵੇਖਿਆ, ਮਾਤਾ ਗੁਜਰੀ ਜੀ ਤੱਕ ਸੁਨੇਹਾ ਭੇਜਿਆ ਗਿਆ, ਅੱਜ ਬਾਦਸ਼ਾਹ ਇਸ ਗਲੀ ਵਿੱਚ ਦੀ ਲੰਘਿਆ ਸੀ, ਤੁਹਾਡੇ ਪੁੱਤ ਨੇ ਸਿਰ ਨਹੀਂ ਨੀਵਾਂ ਕੀਤਾ। ਤੇ ਜਦੋਂ ਘਰ ਵਿੱਚ ਪੁੱਤ ਦਾ ਉਲਾਮਾ ਗਿਆ ਨਾ, ਮਾਤਾ ਗੁਜਰੀ ਜੀ ਨੇ ਉਸੇ ਵਕਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਇੱਕ ਚਿੱਠੀ ਲਿਖੀ। ਆਖਿਆ, ਮਹਾਰਾਜ ਅੱਜ ਤੁਹਾਡੇ ਲਾਡਲੇ ਨੇ ਬਾਦਸ਼ਾਹ ਦੇ ਸਾਹਮਣੇ ਸਿਰ ਨਹੀਂ ਨਵਾਇਆ, ਇਹਨਾਂ ਦਾ ਉਲਾਮਾ ਜਿਹੜਾ ਹੈ ਅੱਜ ਪਿੰਡ ਦੇ ਲੋਕ ਲੈ ਕੇ ਆਏ ਨੇ। ਤੇ ਮਹਾਰਾਜ ਨੇ ਚਿੱਠੀ ਦਾ ਜਵਾਬ ਦਿੰਦਿਆਂ ਲਿਖਿਆ ਸੀ, ਜੇ ਬਾਦਸ਼ਾਹ ਘਰ ਵਿੱਚ ਵੀ ਚੱਲ ਕੇ ਆ ਜਾਏ ਨਾ, ਇੰਨਾ ਧਿਆਨ ਰੱਖਿਓ, ਜਿਹੜਾ ਬਾਦਸ਼ਾਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿਰ ਵਾਲੇ ਪਾਸੇ ਨਹੀਂ ਬਹਿਣਾ ਚਾਹੀਦਾ। ਕਿੱਡਾ ਵੱਡਾ ਸੰਦੇਸ਼ ਹੋਏਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਬੇਸ਼ੱਕ ਬਾਦਸ਼ਾਹ ਘਰ ਵਿੱਚ ਵੀ ਚੱਲ ਕੇ ਆ ਜਾਏ, ਪਰ ਜਦੋਂ ਘਰ ਵਿੱਚ ਵੀ ਆਵੇ ਨਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੈਰਾਂ ਵਾਲੇ ਪਾਸੇ ਬਿਠਾਇਓ, ਕਿਉਂਕਿ ਬਾਦਸ਼ਾਹ ਦੀ ਇੰਨੀ ਔਕਾਤ ਨਹੀਂ ਹੈ ਕਿ ਜਿਹੜਾ ਵਕਤ ਦਾ ਬਾਦਸ਼ਾਹ ਹੈ ਉਹ ਮੇਰੇ ਪੁੱਤ ਦੇ ਸਿਰ ਵਾਲੇ ਪਾਸੇ ਬੈਠ ਜਾਏ। ਮਹਾਰਾਜ ਨੇ ਤਾਂ ਛੋਟੀ ਉਮਰ ਦੇ ਵਿੱਚ ਵੀ ਕਿਸੇ ਦੇ ਸਾਹਮਣੇ ਆਪਣਾ ਸਿਰ ਨਹੀਂ ਝੁਕਾਇਆ। ਅੱਜ ਸਿੱਖਾ ਜਦੋਂ ਤੂੰ ਗੁਰੂ ਦੇ ਦਰ ਉੱਤੇ ਮੱਥਾ ਟੇਕਣ ਵਾਸਤੇ ਆਉਣਾ ਹੈ, ਮਾਨ ਨਾ ਆਖਿਆ ਕਰ ਦਾਤਾ, ਆ ਸਿਰ ਅੱਜ ਤੇਰਿਆਂ ਚਰਨਾਂ ਵਿੱਚ ਰੱਖਿਆ ਹੈ, ਇਹ ਸਿਰ ਵੱਢਿਆ ਜਾ ਸਕਦਾ ਹੈ, ਪਰ ਤੇਰੇ ਤੋਂ ਬਿਨਾਂ ਕਿਸੇ ਹੋਰ ਦੇ ਸਾਹਮਣੇ, ਬੋਲੋ ਜੀ, ਨਹੀਂ ਝੁਕੇਗਾ। ਐਡਾ ਵੱਡਾ ਸਿੱਖ ਦਾ ਭਰੋਸਾ ਹੋਣਾ ਚਾਹੀਦਾ ਗੁਰੂ ਸਾਹਿਬ ਤੇ। ਮਹਾਰਾਜ ਸਿਰ ਤੁਹਾਡਿਆਂ ਚਰਨਾਂ 'ਚ ਰੱਖਿਆ ਹੈ, ਵੱਢਿਆ ਜਾ ਸਕਦਾ ਪਰ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਅੱਗੇ ਨਹੀਂ ਝੁਕਾਵਾਂਗਾ। ਜੇ ਐਡਾ ਅਕੀਦਾ ਬਣ ਜਾਏ, ਐਡਾ ਭਰੋਸਾ ਬਣ ਜਾਏ ਅੱਜ ਸਿੱਖ ਦਾ, ਇਤਿਹਾਸ ਕਹਿੰਦਾ ਹੈ ਥੋੜੇ ਸਮੇਂ ਬਾਅਦ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਫਿਰ ਪਟਨੇ ਦੀ ਧਰਤੀ ਤੇ ਆਏ।
ਉਥੋਂ ਮਹਾਰਾਜ ਨੇ ਫਿਰ ਮਾਖੋਵਾਲ ਦੀ ਜ਼ਮੀਨ ਲੈ ਕੇ ਤੇ ਚੱਕ ਨਾਨਕੀ ਉਸ ਜਗ੍ਹਾ ਦਾ ਨਾਮ ਰੱਖਿਆ। ਤੇ ਜਿਸ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਪਹਿਲੇ ਦਿਨ ਚੱਲ ਕੇ ਆਏ ਨਾ ਚੱਕ ਨਾਨਕੀ ਦੀ ਧਰਤੀ ਤੇ, ਤੇ ਅੱਜ ਖਿਆਲ ਕਰਿਓ, ਪਹਿਲੇ ਦਿਨ ਆਉਂਦਿਆਂ ਉਸ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦ ਸਾਹਿਬ ਦੀ ਪਾਵਨ ਬਾਣੀ ਦਾ ਪਾਠ, ਬੋਲੋ ਜੀ, ਮੂੰਹ ਜ਼ਬਾਨੀ ਸੁਣਾਇਆ ਸੀ। ਜਿਸ ਦਿਨ ਪਹਿਲੇ ਦਿਨ ਚੱਲ ਕੇ ਆਏ ਸੀ ਨਾ, ਆਪਣੇ ਪਿਤਾ ਨੂੰ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਮੂੰਹ ਜ਼ਬਾਨੀ ਸੁਣਾਇਆ ਸੀ। ਆਪਣੇ ਪੁੱਤ ਤੋਂ ਇੰਨੇ ਪ੍ਰਸੰਨ ਹੋਏ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਉਸ ਧਰਤੀ ਦਾ ਨਾਂ ਚੱਕ ਨਾਨਕੀ ਤੋਂ ਬਦਲ ਕੇ ਸ਼੍ਰੀ, ਬੋਲੋ ਜੀ, ਅਨੰਦਪੁਰ ਸਾਹਿਬ ਰੱਖ ਦਿੱਤਾ। ਜਿਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਖਾਲਸਾ ਜਾ ਕੇ ਸਜਦਾ ਕਰਦਾ ਹੈ। ਪਰ ਖਿਆਲ ਕਰਿਓ, ਮਹਾਰਾਜ ਉਸ ਧਰਤੀ ਤੇ ਆਏ, ਉਸ ਧਰਤੀ ਦਾ ਨਾਂ ਆਨੰਦਾਂ ਦੀ ਪੁਰੀ ਰੱਖਿਆ ਗਿਆ, ਜਿਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਹਿੰਦੀਆਂ ਦੀ ਰੱਖਿਆ ਕਰਨ ਵਾਸਤੇ ਤੁਰੇ ਸਨ। ਜਦੋਂ ਕਵੀਆਂ ਨੇ ਮਹਾਰਾਜ ਦੀ ਸਿਫਤ ਕੀਤੀ ਨਾ, ਕਿਸੇ ਨੇ ਮਹਾਰਾਜ ਨੂੰ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਤਿਆਗੀ ਨਹੀਂ ਹੋ ਸਕਦਾ। ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਬਤ ਲਿਖਿਆ, ਦੁਨੀਆ ਦੇ ਵਿੱਚ ਜੇ ਕੋਈ ਸਰਬੰਸਦਾਨੀ ਹੈ, ਉਹ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ। ਪਰ ਜਿਸ ਦਿਨ ਭਾਈ ਨੰਦ ਲਾਲ ਸਾਹਿਬ ਨੇ ਕਲਮ ਚੱਕੀ ਤੇ ਭਾਈ ਨੰਦ ਲਾਲ ਸਾਹਿਬ ਨੇ ਫਿਰ ਦੋ ਸ਼ਬਦ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਾਸਤੇ ਵਰਤੇ। ਉਹਨਾਂ ਨੇ ਆਪਣੀ ਕਲਮ ਨਾਲ ਲਿਖਿਆ, ਬਾਦਸ਼ਾਹ ਦਰਵੇਸ਼, ਬੋਲੋ ਜੀ, ਗੁਰੂ ਗੋਬਿੰਦ ਸਿੰਘ। ਅੱਜ ਤੱਕ ਦੁਨੀਆ ਦੇ ਬਾਦਸ਼ਾਹਾਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਕਿਸੇ ਨਾਲ ਤੁਹਾਨੂੰ ਦਰਵੇਸ਼ ਸ਼ਬਦ ਲੱਗਾ ਨਹੀਂ ਮਿਲੇਗਾ। ਦੁਨੀਆ ਦੇ ਦਰਵੇਸ਼ਾਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਤੁਹਾਨੂੰ ਕਿਸੇ ਨਾਲ ਬਾਦਸ਼ਾਹ ਸ਼ਬਦ ਲੱਗਾ ਨਹੀਂ ਮਿਲੇਗਾ। ਜਿਸ ਦਿਨ ਭਾਈ ਨੰਦ ਲਾਲ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਜੀਵਨ ਨੂੰ ਆਪਣੀਆਂ ਅੱਖਾਂ ਨਾਲ ਤੱਕਿਆ ਤੇ ਭਾਈ ਨੰਦ ਲਾਲ ਜੀ ਨੇ ਲਿਖਿਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜਦੋਂ ਕੋਈ ਦੁਨੀਆ ਦਾ ਬਾਦਸ਼ਾਹ ਰਾਜ ਗੱਦੀ ਉੱਤੇ ਬਹਿੰਦਾ ਹੈ, ਦੁਨੀਆ ਦੇ ਕੀਮਤੀ ਤੋਹਫੇ ਉਹਨਾਂ ਨੂੰ ਭੇਟਾ ਕੀਤੇ ਜਾਂਦੇ ਨੇ। ਪਰ ਸਿੱਖੋ, ਮਾਣ ਕਰੋ ਕਦੇ ਆਪਣੇ ਗੁਰੂ ਤੇ। ਜਿਸ ਦਿਨ ਸਾਡਾ ਗੁਰੂ ਇਸ ਗੱਦੀ ਉੱਤੇ ਬੈਠਾ ਸੀ, ਪਹਿਲੇ ਦਿਨ ਪਿਤਾ ਦਾ ਸੀਸ ਮਹਾਰਾਜ ਦੀ ਝੋਲੀ ਵਿੱਚ ਆਇਆ ਸੀ।
ਕੋਈ ਦੁਨੀਆ ਦੀ ਕੀਮਤੀ ਸੁਗਾਤ ਨਹੀਂ ਭੇਟ ਕੀਤੀ ਗਈ। ਜਿਸ ਦਿਨ ਮਹਾਰਾਜ ਰਾਜ ਗੱਦੀ ਦੇ ਬਾਦਸ਼ਾਹ ਬਣੇ ਸੀ, ਪਹਿਲੇ ਦਿਨ ਪਿਤਾ ਦਾ ਸੀਸ ਤੱਕਿਆ ਇਹਨਾਂ ਅੱਖਾਂ ਦੇ ਨਾਲ ਤੇ 9 ਸਾਲ ਦੀ ਉਮਰ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਦੇ ਦੁਨੀਆ 'ਚ ਇਦਾਂ ਦਾ ਗੁਰੂ ਹੋਏਗਾ ਜਿਹੜਾ ਆਪਣੇ ਪਿਤਾ ਨੂੰ ਖੁਦ ਇਸ ਗੱਲ ਵਾਲੇ ਪਾਸੇ ਤੋਰਦਾ ਹੋਵੇ ਵੀ ਤੁਹਾਡੇ ਤੋਂ ਬਿਨਾਂ ਇਹਨਾਂ ਦੀ ਕੋਈ ਦੁਨੀਆ 'ਚ ਰੱਖਿਆ ਨਹੀਂ ਕਰ ਸਕਦਾ? ਅੱਜ ਸਿੱਖੋ ਮਾਣ ਕਰੋ ਆਪਣੇ ਗੁਰੂ ਤੇ। ਅੱਜ ਅਸੀਂ ਗੁਰੂ ਤੇ ਭਰੋਸਾ, ਆਪਣੇ ਗੁਰੂ ਤੇ ਅਕੀਦਾ ਕਾਇਮ ਕਰੀਏ। ਤੇ ਭਾਈ ਨੰਦ ਲਾਲ ਸਾਹਿਬ ਕਹਿੰਦੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜੇ ਅੱਜ ਤੱਕ ਮੈਂ ਬਾਦਸ਼ਾਹ ਤੇ ਦਰਵੇਸ਼ ਕਿਸੇ ਨੂੰ ਤੱਕਿਆ ਹੈ, ਭਾਈ ਨੰਦ ਲਾਲ ਸਾਹਿਬ ਕਹਿੰਦੇ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਨ। ਅੱਜ ਤਾਂ ਸਿੱਖ ਪਰੇਸ਼ਾਨੀਆਂ ਦੇ ਟੈਨਸ਼ਨਾਂ ਦੇ ਮਾਰੇ ਤੁਰੇ ਫਿਰਦੇ ਨੇ। ਅੱਜ ਕਿੰਨਾ ਕੁਛ ਜਿਹੜਾ ਸਾਡੇ ਸਮਾਜ ਵਿੱਚ ਵਾਪਰ ਰਿਹਾ ਹੈ, ਅਸਲ ਦੇ ਵਿੱਚ ਜਦੋਂ ਗੁਰੂ ਦੇ ਦਰ ਉੱਤੇ ਆਉਂਦੇ ਆ, ਇੰਨੀ ਨਿਮਰਤਾ ਤੇ ਭਾਵਨਾ ਨਾਲ ਆਓ, ਇੱਥੇ ਆ ਕੇ ਸਾਰਾ ਕੁਝ ਮੁੱਕ ਜਾਂਦਾ ਹੈ। ਇੱਥੇ ਆ ਕੇ ਸਿੱਖ ਦੀ ਟੈਨਸ਼ਨ ਵੀ ਖਤਮ ਹੋ ਜਾਂਦੀ ਹੈ, ਇੱਥੇ ਆ ਕੇ ਕਲੇਸ਼ ਵੀ ਮੁੱਕ ਜਾਂਦੇ ਨੇ, ਕਿਉਂਕਿ ਆਪਾਂ ਨਿਤ ਬਾਣੀ 'ਚ ਇਸ ਗੱਲ ਦਾ ਜ਼ਿਕਰ ਪੜ੍ਹਦੇ ਹਾਂ। ਮਹਾਰਾਜ ਕਹਿੰਦੇ, ਜਦੋਂ ਦਾ ਮੈਂ ਤੁਹਾਡੀ ਸੰਗਤ ਵਿੱਚ ਆਇਆ, ਮੇਰੇ ਜ਼ਿੰਦਗੀ ਦੇ ਵਿੱਚੋਂ ਵੈਰ ਭਾਵਨਾ ਖਤਮ ਹੋ ਚੁੱਕੀ ਹੈ। ਮਹਾਰਾਜ ਮੇਰੇ ਅੰਦਰੋਂ ਈਰਖਾ ਮੁੱਕ ਚੁੱਕੀ ਹੈ। ਤੇ ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਵਰਤਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸ਼ੋਭਾ ਚਿੰਤਾ ਲਾਹੇ ਹਮਾਰੀ। ਅੱਜ ਜਿੰਨੀਆਂ ਵੀ ਚਿੰਤਾਵਾਂ ਨੇ, ਅੱਜ ਜਿੰਨੇ ਵੀ ਦੁੱਖ ਨੇ, ਇਹ ਮਨੁੱਖ ਆਪ ਆਪਣੀ ਜ਼ਿੰਦਗੀ 'ਚ ਸਹੇੜ ਕੇ ਬੈਠਾ ਹੈ। ਤੁਸੀਂ ਅੰਦਾਜ਼ਾ ਲਾ ਕੇ ਵੇਖਣਾ ਕਦੇ, ਹਰ ਦੁਨੀਆ ਦਾ ਮਨੁੱਖ ਚਾਹੁੰਦਾ ਵੀ ਮੇਰੀ ਜ਼ਿੰਦਗੀ 'ਚ ਸੁੱਖ ਆਵੇ, ਹਰ ਬੰਦਾ ਸੁਖੀ ਹੋਣਾ ਚਾਹੁੰਦਾ ਹੈ। ਆਪਾਂ ਕੋਈ ਘਰ ਵਿੱਚ ਨਵੀਂ ਗੱਡੀ ਲੈ ਕੇ ਆਉਂਦੇ ਆ, ਉਹਦਾ ਵੀ ਕਾਰਨ ਇਹ ਹੈ ਕਿ ਇਹ ਸੁੱਖ ਦੇਵੇਗੀ। ਆਪਾਂ ਧੀਆਂ ਪੁੱਤਰਾਂ ਨੂੰ ਕੋਈ ਕਾਰੋਬਾਰ ਨਵਾਂ ਖੋਲ੍ਹ ਕੇ ਦਿੰਦੇ ਆ, ਉਹਦਾ ਵੀ ਕਾਰਨ ਹੈ ਸਾਡੇ ਧੀਆਂ ਪੁੱਤ ਤਰੱਕੀ ਕਰਨਗੇ, ਸਾਨੂੰ ਸੁੱਖ ਮਿਲੇਗਾ। ਪਰ ਮਹਾਰਾਜ ਦੀ ਬਾਣੀ ਪੜ੍ਹੋ, ਸਤਿਗੁਰੂ ਮਹਾਰਾਜ ਬਾਣੀ 'ਚ ਜ਼ਿਕਰ ਕਰਦੇ ਨੇ ਕਿ ਅਸਲ ਦੇ ਵਿੱਚ ਸੁੱਖ ਦੋ ਤਰੀਕੇ ਦਾ ਹੈ, ਇੱਕ ਸਰੀਰ ਦਾ ਸੁੱਖ ਹੈ ਤੇ ਇੱਕ ਸਾਡੇ, ਬੋਲੋ ਜੀ, ਮਨ ਦਾ ਸੁੱਖ ਹੈ। ਦੋਵਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਜਿਹੜਾ ਸਰੀਰ ਦਾ ਸੁੱਖ ਹੈ ਉਹ ਕੁਛ